ਦੋਸਤੋ ਨਮਸਕਾਰ। ਤੋ ਪੰਜਾਬ ਦੇ ਵਿੱਚ ਪਿਛਲੇ ਦਿਨੀ ਜੋ ਹੋਇਆ, ਉਹ ਸ਼ਾਇਦ ਨਹੀਂ ਹੋਣਾ ਚਾਹੀਦਾ ਸੀ, ਲੇਕਿਨ ਸੱਚਾਈ ਹੈ ਕਿ ਇੰਨਾ ਕੁਝ ਬੁਰਾ ਹੋਣ ਦੇ ਬਾਵਜੂਦ ਵੀ ਕੁਝ ਚੀਜ਼ਾਂ ਐਸੀਆਂ ਹੋਈਆਂ ਨੇ ਜਿਨਨੇ ਪੰਜਾਬ ਨੂੰ ਦੁਬਾਰਾ ਇਕਜੁੱਟ ਕਰ ਦਿੱਤਾ। ਦੋਸਤੋ, ਮੈਂ ਗੱਲ ਕਰ ਰਿਹਾ ਪੰਜਾਬ ਦੇ ਪੰਜਾਬੀਆਂ ਦੀ ਇਕਜੁੱਟਤਾ ਦੀ। ਸ਼ਾਇਦ ਤੁਸੀਂ ਵੀ ਇਹ ਚੀਜ਼ ਪੜ੍ਹੀ ਹੋਏ ਕਿ ਜਦੋਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸਿੱਖੀ ਰਾਜ ਸੀ, ਤੇ ਉਦੋਂ ਕਿੱਦਾਂ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਰਹਿੰਦੇ ਸੀ ਤੇ ਇੱਕ ਦੂਸਰੇ ਦੀ ਮਦਦ ਕਰਦੇ ਸੀ। ਤੁਸੀਂ ਸੋਚ ਕੇ ਦੇਖੋ ਕਿ ਕਿਸੇ ਇੱਕ ਸਟੇਟ ਦਾ ਰਾਜਾ ਜੋ ਸਿੱਖ ਹੈ, ਉਹਨੇ ਕਿਸੇ ਮੁਸਲਮਾਨ ਨੂੰ ਮੰਤਰੀ ਰੱਖਿਆ ਹੋਏ, ਉਹ ਫਕੀਰ ਅਜੀਜ਼ੁਦੀਨ ਹੋਵੇ ਜਾਂ ਫਕੀਰ ਨੂਰੁਦੀਨ, ਉਹ ਹਰੀ ਸਿੰਘ ਨਲੂਆ ਹੋਏ ਜਾਂ ਜਵਾਹਰ ਸਿੰਘ, ਉਹ ਬੇਲੀ ਰਾਮ ਮਿੱਸਰ ਹੋਵੇ ਜਾਂ ਦੇਸਾ ਸਿੰਘ ਮਜੀਠੀਆ। ਇਹ ਦੋਸਤੋ ਉਹਨਾਂ ਲੋਕਾਂ ਦੇ ਨਾਂ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਉਹਨਾਂ ਦੇ ਮੰਤਰੀ ਰਹੇ। ਉਹ ਰਾਜ ਜਿਹਨੂੰ ਅਸੀਂ ਸਿੱਖੀ ਤੇ ਖਾਲਸਾ ਰਾਜ ਵੀ ਕਹਿੰਦੇ ਹਾਂ, ਜਿਹੜਾ ਰਿਹਾ ਤੇ ਥੋੜੀ ਦੇਰ ਲਈ ਸੀ, ਲੇਕਿਨ ਐਸੀ ਛਾਪ ਛੱਡ ਕੇ ਗਿਆ, ਸਾਨੂੰ ਐਸਾ ਇਤਿਹਾਸ ਦੇ ਕੇ ਗਿਆ ਜਿਹੜਾ ਸ਼ਾਇਦ ਪੰਜਾਬੀ ਅਸੀਂ ਕਦੀ ਭੁੱਲ ਨਹੀਂ ਪਾਵਾਂਗੇ। ਦੋਸਤੋ, ਇਹ ਗੱਲ ਅੱਜ ਮੈਂ ਕਿਉਂ ਕਰ ਰਿਹਾ? ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਤੇ ਕਿਸ ਤਰ੍ਹਾਂ ਪਾਣੀ ਨੇ ਨਾ ਕਿਸੇ ਦਾ ਧਰਮ ਦੇਖਿਆ, ਨਾ ਕਿਸੇ ਦੀ ਜਾਤ ਦੇਖੀ, ਨਾ ਕਿਸੇ ਦੇ ਘਰ ਦੇ ਬਾਹਰ ਲੱਗੀ ਉਹਦੀ ਜਾਤ ਦੀ ਕੋਈ ਤਖਤੀ ਦੇਖੀ। ਉਹਨੇ ਇਹ ਵੀ ਨਹੀਂ ਦੇਖਿਆ ਕਿ ਕਿਸੇ ਦਾ ਘਰ ਕੋਈ ਦਸ ਫੁੱਟ ਦਾ ਜਾਂ ਕੋਈ ਦਸ ਕਨਾਲਾਂ ਦਾ। ਹਰ ਕਿਸੇ ਨੂੰ ਨੁਕਸਾਨ ਪਾਣੀ ਨੇ ਕੀਤਾ। ਜੇ ਕੁਦਰਤ ਸਾਡੀ ਜਾਤ ਪਾਤ ਆਪਸੀ ਨਹੀਂ ਦੇਖਦੀ, ਜੇ ਕੁਦਰਤ ਦਾ ਕੋਈ ਕਹਿਰ ਹੋਇਆ ਤੇ ਉਹਨੇ ਕਿਸੇ ਨੂੰ ਨਹੀਂ ਬਖਸ਼ਿਆ, ਤੇ ਆਖਿਰ ਅਸੀਂ ਕੌਣ ਹੁੰਨੇ ਆ ਜਾਤ ਪਾਤ ਕਰਨ ਵਾਲੇ? ਦੋਸਤੋ, ਜਦੋਂ ਪੰਜਾਬ ਦੇ ਵਿੱਚ ਪਾਣੀ ਭਰਿਆ ਤੇ ਜੋ ਕੁਦਰਤ ਨੇ ਕੀਤਾ ਉਹ ਤੁਹਾਡੇ ਸਾਹਮਣੇ ਹੈ, ਲੇਕਿਨ ਕੁਦਰਤ ਜਦੋਂ ਵੀ ਕੁਝ ਨੁਕਸਾਨ ਕਰਦੀ ਹੈ ਤੇ ਕੁਝ ਨਾ ਕੁਝ ਸਾਨੂੰ ਸਿੱਖਿਆ ਦੇ ਕੇ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਹੈ ਵੀ ਕਿਸ ਤਰ੍ਹਾਂ ਪੰਜਾਬ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ ਆ ਵੀ ਇਹ ਸਿੱਖਾਂ ਦਾ ਜਾਂ ਜੱਟਾਂ ਦਾ ਪੰਜਾਬ ਹੈ, ਉਹਦੇ ਵਿੱਚ ਜਿਹੜੀ ਇੱਕ ਵੱਖਵਾਦ ਦੀ ਨੀਤੀ ਹਮੇਸ਼ਾ ਚੱਲਦੀ ਹੈ, ਲੋਕਾਂ ਦੇ ਮਨ ਦੇ ਵਿੱਚ ਇੱਕ ਧਾਰਨਾ ਰਹਿੰਦੀ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਵੀਰ ਤੇ ਦਲਿਤ ਜਿਹੜੇ ਲੋਕ ਨੇ, ਇਹਨਾਂ ਨਾਲ ਸ਼ਾਇਦ ਕੋਈ ਵਿਤਕਰਾ ਹੁੰਦਾ। ਜਦੋਂ ਪੰਜਾਬ ਦੇ ਵਿੱਚ ਲੋਕਾਂ ਦੀ ਸੇਵਾ ਦੇਖੀ ਤੇ ਫਿਰ ਇਸ ਗੱਲ ਦਾ ਅਹਿਸਾਸ ਹੋਇਆ ਕਿ ਨਹੀਂ, ਪੰਜਾਬ ਇੱਕ ਹੈ ਤੇ ਪੰਜਾਬ ਮੁੜ ਖੜਾ ਹੋਏਗਾ। ਅਸੀਂ ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਦੋਂ ਹੜ੍ਹ ਆਉਂਦਾ ਤੇ ਕਈ ਹਿੰਦੂ ਵੀਰ ਆਪਣੇ ਜਿਹੜੇ ਰਿਜ਼ੋਰਟ ਤੇ ਪੈਲਸ ਨੇ, ਉਹਨਾਂ ਦੇ ਦਰਵਾਜ਼ੇ ਪਿੰਡ ਦੇ ਪੀੜਿਤ ਲੋਕਾਂ ਲਈ ਖੋਲ ਦਿੰਦੇ ਨੇ। ਉਹ ਕਿਸੇ ਜਾਤ ਲਈ ਨਹੀਂ ਖੋਲਦੇ, ਉਹ ਇਨਸਾਨੀਅਤ ਲਈ ਖੋਲਦੇ ਨੇ। ਤੇ ਜਦੋਂ ਗੱਲ ਕਿਤੇ ਆਂਦੀ ਹੈ ਹਿੰਦੂ ਵੀਰਾਂ ਦੀ, ਤੇ ਜਿਹੜੇ ਜਿਹੜੇ ਹਿੰਦੂ ਵੀਰਾਂ ਨੇ ਪੰਜਾਬ ਦੇ ਲਈ ਇੰਨਾ ਕੀਤਾ, ਲੋਕਾਂ ਦੇ ਵਿੱਚ ਕੈਸ਼ ਪੈਸਾ ਵੰਡਿਆ, ਉਹਨਾਂ ਨੂੰ ਰਾਸ਼ਨ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਹੂਲਤਾਂ ਮੁਹੱਈਆ ਕਰਾਈਆਂ ਨੇ, ਤੇ ਉੱਥੋਂ ਪਤਾ ਲੱਗਦਾ ਕਿ ਪੰਜਾਬ ਕਿਸੇ ਇੱਕ ਕੌਮ ਦਾ ਨਹੀਂ, ਪੰਜਾਬ ਪੰਜਾਬੀਆਂ ਦਾ।
ਪੰਜਾਬ ਦੇ ਨਾਲ ਜਿਹੜਾ ਵਿਤਕਰਾ ਹਮੇਸ਼ਾ ਤੋਂ ਹੁੰਦਾ ਰਿਹਾ, ਉਹ ਇੱਕ ਵਾਰੀ ਫੇਰ ਹੋਇਆ। ਲੇਕਿਨ ਜਿਹੜੀ ਕੁਦਰਤੀ ਆਪਦਾ ਪੰਜਾਬ ਦੇ ਉੱਪਰ ਆਈ ਹੈ, ਜਾਂ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਆਪਦਾ ਲਿਆਂਦੀ ਗਈ, ਉਹ ਪੰਜਾਬ ਦਾ ਕੀ ਤੇ ਕਿੰਨਾ ਨੁਕਸਾਨ ਕਰੇਗੀ ਇਹ ਤੇ ਸਮਾਂ ਹੀ ਦੱਸੇਗਾ। ਲੇਕਿਨ ਜਿਹੜੀ ਸੱਚਾਈ ਅੱਜ ਇਸ ਸਾਰੇ ਇਨਸੀਡੈਂਟ ਦੇ ਵਿੱਚ ਨਿਕਲ ਕੇ ਬਾਹਰ ਆਈ ਹੈ, ਉਹ ਇਹ ਹੈ ਕਿ ਪੰਜਾਬ ਅੱਜ ਵੀ ਇਕੱਠਾ ਹੈ, ਅੱਜ ਵੀ ਨਾਲ ਖੜਾ ਹੈ। ਜ਼ਰੂਰ ਸਮੇਂ-ਸਮੇਂ ਸਿਰ ਜਿਹੜੀਆਂ ਰਾਜਨੀਤਿਕ ਤੇ ਸਮਾਜਿਕ ਤਾਕਤਾਂ ਜਿਹੜੀਆਂ ਨੇ, ਇਹ ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਕਰਦੀਆਂ ਰਹੀਆਂ ਨੇ, ਲੇਕਿਨ ਅੱਜ ਇਸ ਮੁਸ਼ਕਿਲ ਘੜੀ ਦੇ ਵਿੱਚ ਪੰਜਾਬ ਜਿਸ ਤਰ੍ਹਾਂ ਇਕੱਠਾ ਹੋਇਆ, ਜਿਸ ਤਰ੍ਹਾਂ ਸਾਰੇ ਧਰਮਾਂ ਦੇ ਲੋਕਾਂ ਨੇ ਦੁਨੀਆਦਾਰੀ ਛੱਡ ਕੇ ਤੇ ਅੱਜ ਮਨੁੱਖਤਾ ਦੇ ਲਈ ਇਕਜੁੱਟਤਾ ਦਾ ਜਿਹੜਾ ਸੰਦੇਸ਼ ਦਿੱਤਾ, ਉਹ ਸ਼ਲਾਘਾਯੋਗ ਹੈ। ਜੇ ਅਸੀਂ ਗੱਲ ਕਰੀਏ ਸ਼ੁਰੂਆਤ ਦੀ, ਤੇ ਸ਼ੁਰੂਆਤ ਦੇ ਵਿੱਚ ਜਦੋਂ ਪੰਜਾਬ ਦੀਆਂ ਜਿਹੜੀਆਂ ਸਭ ਤੋਂ ਨਾਮਵਰ ਜਿਹੜੀਆਂ ਸੇਵਾ ਸੁਸਾਇਟੀਆਂ ਨੇ, ਖਾਲਸਾ ਏਡ ਤੇ ਗਲੋਬਲ ਸਿੱਖਸ, ਉਹਨਾਂ ਨੇ ਜਦੋਂ ਆਪਣਾ ਕੰਮ ਸ਼ੁਰੂ ਕੀਤਾ ਤੇ ਦੇਖੋ ਦੇਖੀ ਜਿਹੜਾ ਨੇ ਹੋਰ ਵੀ ਜਿਹੜੇ ਧਾਰਮਿਕ ਤੇ ਸਮਾਜਿਕ ਲੋਕ ਨੇ ਜਿਹੜੇ ਉਹ ਨਾਲ ਨਾਲ ਜੁੜਦੇ ਗਏ ਨੇ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਕਿਸ ਤਰ੍ਹਾਂ ਸਲਮਾਨ ਖਾਨ ਨੇ ਵੀ ਜਿਹੜੀ ਸਪੋਰਟ ਕੀਤੀ, ਸੋਨੂ ਸੂਦ ਜੋ ਕਿ ਹਿੰਦੂ ਕਮਿਊਨਿਟੀ ਤੋਂ ਆਉਂਦੇ ਨੇ, ਉਹਨਾਂ ਨੇ ਖੁੱਲ੍ਹਾ ਹੁੰਗਾਰਾ ਦਿੱਤਾ। ਜਿਸ ਤਰ੍ਹਾਂ ਪੰਜਾਬ ਦੀ ਮਿਊਜ਼ਿਕ ਇੰਡਸਟਰੀ, ਸਪੈਸ਼ਲੀ ਮੈਂ ਗੱਲ ਕਰਾਂਗਾ ਮਨਕੀਰਤ ਔਲਖ ਦੀ, ਜਿਹੜਾ ਜਿਨ੍ਹਾਂ ਨੇ ਘਰ ਘਰ ਜਾ ਕੇ ਬਿਨਾਂ ਕਿਸੇ ਦਾ ਧਰਮ ਪੁੱਛਿਆ ਉਹਨਾਂ ਦੀ ਮਾਲੀ ਸਹਾਇਤਾ ਕੀਤੀ। ਤੇ ਜਿਸ ਦਿਨ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਪੈਦਾ ਹੋਈ, ਪਹਿਲੇ ਦਿਨ ਤੋਂ ਲੱਗੇ ਜਸਬੀਰ ਸਿੰਘ ਜੱਸੀ, ਜਿਹੜਾ ਹਮੇਸ਼ਾ ਹੀ ਹਮੇਸ਼ਾ ਪੰਜਾਬ ਦੀ ਗੱਲ ਕਰਦਾ ਹੈ। ਜਸਬੀਰ ਸਿੰਘ ਜੱਸੀ ਦੀ ਜਿੰਨੀ ਤੁਸੀਂ ਤਾਰੀਫ ਕਰ ਲਓ ਉਨੀ ਘੱਟ ਹੈ। ਅੱਜ ਵੀ ਜਦੋਂ ਘਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਪਾਣੀ ਉਤਰ ਚੁੱਕਿਆ ਤੇ ਅੱਜ ਵੀ ਉਹ ਸਮਾਜਿਕ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਜ਼ਰੂਰ ਇਹ ਚੀਜ਼ਾਂ ਜਿਹੜੀਆਂ ਨੇ ਕੁਝ ਲੋਕਾਂ ਨੂੰ ਚੁੱਭਣਗੀਆਂ, ਲੇਕਿਨ ਸੱਚਾਈ ਦੋਸਤੋ ਇਹੀ ਹੈ ਕਿ ਇੱਕ ਪੰਜਾਬ ਦੇ ਨਾਲ ਹਮੇਸ਼ਾ ਵਿਤਕਰਾ ਹੁੰਦਾ ਆਇਆ, ਉਹ ਸੂਬੇ ਦੀ ਸਰਕਾਰ ਹੋਏ ਜਾਂ ਉਹ ਸੈਂਟਰ ਦੀ ਸਰਕਾਰ ਹੋਏ। ਆਪਸੀ ਮਤਭੇਦ ਦੇ ਵਿੱਚ ਅੱਜ ਪੰਜਾਬ ਜਿਹੜਾ ਉਹ ਨੁਕਸਾਨ ਝੇਲ ਰਿਹਾ। ਪੰਜਾਬ ਸਰਕਾਰ ਆਪਣਾ ਪੱਖ ਰੱਖ ਰਹੀ ਹੈ ਤੇ ਸੈਂਟਰ ਸਰਕਾਰ ਆਪਣਾ ਪੱਖ ਰੱਖ ਰਹੀ ਹੈ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਦਿਨੀ ਜਦੋਂ ਪੰਜਾਬ ਦੇ ਵਿੱਚ ਆਏ ਨੇ ਤੇ ਉਹ ਆਪਣੇ ਹੀ ਕੁਝ ਮੈਂਬਰ ਜਿਹੜੇ ਨੇ ਬਿਠਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਤੇ ਚਲਦੇ ਬਣੇ ਤੇ ਇੱਕ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਜਿਹੜਾ ਪੰਜਾਬ ਨੂੰ ਦੇ ਗਏ। ਲੇਕਿਨ ਮੈਂ ਅੱਜ ਫੇਰ ਇੱਥੇ ਤੁਹਾਨੂੰ ਯਾਦ ਕਰਾਵਾਂਗਾ ਕਿ ਪਿਛਲੇ ਸਾਲ ਜਦੋਂ ਇਹਨਾਂ ਨੇ ਮਹਾਕੁੰਭ ਦਾ ਜਿਹੜਾ ਆਯੋਜਨ ਕੀਤਾ ਸੀ, ਉਹਦੇ ਲਈ ਸਤਵੰਜਾ ਸੌ ਕਰੋੜ ਰੁਪਇਆ ਜਿਹੜਾ ਉਹ ਖਰਚ ਹੋਇਆ। ਯਾਨੀ ਕਿ ਸਾਡੇ ਕੋਲ ਧਰਮਾਂ ਦੇ ਨਾਂ ਤੇ ਵਰਤਣ ਲਈ ਪੈਸੇ ਬਹੁਤ ਨੇ, ਲੇਕਿਨ ਜੇ ਕੋਈ ਕੁਦਰਤੀ ਆਪਦਾ ਆਉਂਦੀ ਹੈ ਜਿਸ ਦੇ ਨਾਲ ਕੋਈ ਸਟੇਟ ਜਿਹੜੀ ਉਹ ਨੁਕਸਾਨ ਦੇ ਵਿੱਚ ਆਉਂਦੀ ਹੈ ਤੇ ਉਹਦੇ ਲਈ ਸ਼ਾਇਦ ਪੈਸੇ ਘੱਟ ਨੇ। ਕਿਸੇ ਧਰਮ ਦੇ ਵਿਰੋਧੀ ਮੈਂ ਨਹੀਂ ਗੱਲ ਕਰਨਾ ਚਾਹੁੰਦਾ, ਲੇਕਿਨ ਜਦੋਂ ਗੱਲ ਇਨਸਾਨੀਅਤ ਦੀ ਆਉਂਦੀ ਹੈ ਤੇ ਮੈਨੂੰ ਲੱਗਦਾ ਵੀ ਧਰਮ ਉਸ ਤੋਂ ਵੱਡਾ ਨਹੀਂ ਹੁੰਦਾ।
ਅਲੱਗ-ਅਲੱਗ ਸਮਿਆਂ ਤੇ ਅਲੱਗ-ਅਲੱਗ ਜਗ੍ਹਾ ਜਾ ਕੇ ਅਲੱਗ-ਅਲੱਗ ਧਰਮਾਂ ਦੇ ਵਿੱਚ ਜਿਹੜੇ ਸਰਕਾਰਾਂ ਉਹ ਪੈਸੇ ਜਿਹੜੇ ਉਹ ਵਿਅਰਥ ਖਰਚ ਕਰਦੀਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਧਾਰਮਿਕ ਤੌਰ ਤੇ ਜਿਹੜੇ ਪੈਸੇ ਨਹੀਂ ਖਰਚਣੇ ਚਾਹੀਦੇ, ਲੇਕਿਨ ਸਾਨੂੰ ਉਹਨਾਂ ਤੋਂ ਉੱਪਰ ਜਿਹੜਾ ਇਨਸਾਨੀਅਤ ਨੂੰ ਰੱਖਣਾ ਚਾਹੀਦਾ। ਜਦੋਂ ਕਿਤੇ ਕੁਦਰਤੀ ਆਪਦਾ ਆਉਂਦੀ ਹੈ ਤੇ ਸਭ ਤੋਂ ਪਹਿਲੇ ਉੱਥੇ ਧਿਆਨ ਦੇਣਾ ਚਾਹੀਦਾ। ਔਰ ਸਪੈਸ਼ਲੀ ਜੇ ਅਸੀਂ ਪੰਜਾਬ ਦੀ ਗੱਲ ਕਰ ਰਹੀਏ ਤੇ ਪੰਜਾਬ ਦੇ ਨਾਲ ਤੇ ਸ਼ੁਰੂ ਤੋਂ ਹੀ ਹੁੰਦਾ ਆ। ਅੱਜ ਜਦੋਂ ਪਿੰਡਾਂ ਦੇ ਵਿੱਚੋਂ ਪਾਣੀ ਉਤਰ ਚੁੱਕਾ ਤੇ ਮੈਨੂੰ ਲੱਗਦਾ ਵੀ ਹੁਣ ਸਭ ਤੋਂ ਜ਼ਿਆਦਾ ਮੁਸ਼ਕਲ ਆਏਗੀ, ਸਮੱਸਿਆਵਾਂ ਆਉਣਗੀਆਂ। ਔਰ ਅੱਜ ਸਾਨੂੰ ਲੋੜ ਹੈ ਮਹਾਰਾਜਾ ਰਣਜੀਤ ਸਿੰਘ ਦੇ ਉਸ ਸਿੱਖੀ ਸਿਸਟਮ ਨੂੰ ਔਰ ਇਕਜੁੱਟਤਾ ਦੇ ਸਿਸਟਮ ਨੂੰ, ਇਨਸਾਨੀਅਤ ਦੇ ਸਿਸਟਮ ਨੂੰ ਲਾਗੂ ਕਰਨ ਦੀ, ਕਿਉਂਕਿ ਉਹ ਜਿਹੜਾ ਪਾਣੀ ਆਇਆ ਉਹ ਸਿਰਫ ਕਿਸੇ ਧਰਮ ਦੇ ਘਰਾਂ ਦੇ ਵਿੱਚ ਨਹੀਂ ਆਇਆ। ਉਹਨੇ ਸਿਰਫ ਜੱਟਾਂ ਦਾ, ਕਿਸਾਨਾਂ ਦਾ ਨੁਕਸਾਨ ਨਹੀਂ ਕੀਤਾ, ਉਹਨੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਰ ਧਰਮ ਦੇ ਲੋਕਾਂ ਦਾ ਨੁਕਸਾਨ ਕੀਤਾ। ਜੇ ਕਿਸੇ ਦੀ ਜ਼ਮੀਨ ਦੇ ਵਿੱਚ ਅੱਜ ਰੇਤ ਭਰ ਗਈ ਹੈ ਜਾਂ ਕਿਸੇ ਦੀ ਜੇ ਫਸਲ ਰੁੜ ਗਈ ਹੈ, ਤੇ ਉਸੇ ਹੀ ਪਿੰਡ ਦੇ ਵਿੱਚ ਰਹਿਣ ਵਾਲੇ ਕਿਸੇ ਹਿੰਦੂ ਵੀਰ ਦੀ ਦੁਕਾਨ ਵੀ ਰੁੜੀ ਹੋਣੀ ਹੈ, ਉਸੇ ਪਿੰਡ ਦੇ ਵਿੱਚ ਰਹਿਣ ਵਾਲੇ ਕਿਸੇ ਦਲਿਤ ਭਾਈਚਾਰੇ ਦੇ ਲੋਕਾਂ ਦੇ ਛੱਤਾਂ ਵੀ ਟੁੱਟੀਆਂ ਹੋਣੀਆਂ ਨੇ। ਸਰਕਾਰ ਨੂੰ ਵੀ ਇਹ ਚਾਹੀਦਾ ਕਿ ਬਰਾਬਰ ਦੀ ਜਿਹੜੀ ਉਹ ਵੰਡ ਕਰੇ ਹਰ ਬੰਦੇ ਦੀ ਲੋੜ ਦੇ ਅਨੁਸਾਰ, ਕਿਉਂਕਿ ਹੁਣ ਜ਼ਰੂਰਤ ਪੈਣੀ ਅਸੈਸਮੈਂਟ ਦੀ। ਉਹ ਅਸੈਸਮੈਂਟ ਜਿਹੜੀ ਅਸੀਂ ਕਈ ਵਾਰੀ ਦੇਖਿਆ ਕਿ ਪੰਜਾਬ ਗੌਰਮੈਂਟ ਜਦੋਂ ਕਹਿੰਦੀ ਰਹੀ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਪਰਾਲੀ ਦਾ ਧੂੰਆਂ ਜਿਹੜਾ ਦਿੱਲੀ ਵੱਲ ਨੂੰ ਜਾਂਦਾ, ਹਰਿਆਣੇ ਵੱਲ ਨੂੰ ਜਾਂਦਾ, ਤੇ ਅਸੀਂ ਡਰੋਨ ਦੇ ਨਾਲ ਜਿਹੜਾ ਉਹ ਸਾਰੇ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨਾਂ ਨੂੰ ਫੜਦੇ ਹਾਂ ਤੇ ਅਸੈਸਮੈਂਟ ਕਰਦੇ ਹਾਂ ਵੀ ਕੀ ਕੌਣ ਕਿੱਥੇ ਕੀ ਕਰ ਰਿਹਾ। ਤਾਂ ਮੈਨੂੰ ਲੱਗਦਾ ਵੀ ਉਹ ਡਰੋਨ ਹੁਣ ਬਾਹਰ ਕੱਢ ਲੈਣੇ ਚਾਹੀਦੇ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੰਨਾ ਵੀ ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਹਦੀ ਜਲਦੀ ਤੋਂ ਜਲਦੀ ਜਿਹੜੀ ਅਸੈਸਮੈਂਟ ਕਰਕੇ ਤੇ ਉਹਨਾਂ ਨੂੰ ਜੋ ਵੀ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਹੈ ਉਹ ਦਿੱਤਾ ਜਾਏ। ਔਰ ਪਿੱਛੇ ਇਹ ਵੀ ਗੱਲ ਕਰ ਰਹੇ ਸੀ ਕਿ ਪੰਜਾਬ ਨੂੰ ਸੋਲਾਂ ਸੌ ਕਰੋੜ ਜਿਹੜਾ ਦਿੱਤਾ ਗਿਆ, ਬੜੇ ਪੋਲੀਟੀਕਲ ਲੋਕ ਨੇ ਜਿਹੜੇ ਇਹਦੀ ਬੜੀ ਵਾਹਵਾਹੀ ਕਰ ਰਹੇ ਨੇ ਕਿਉਂਕਿ ਉਹਨਾਂ ਦੀ ਪਾਰਟੀ ਦੀ ਸਰਕਾਰ ਹੈ ਤੇ ਇਸ ਕਰਕੇ ਉਹਨਾਂ ਦਾ ਬਣਦਾ। ਉਹ ਵੀਰ ਜਿਹੜੇ ਪੰਜਾਬ ਦਾ ਆਪਣੇ ਆਪ ਨੂੰ ਕਹਿੰਦੇ ਨੇ ਤੇ ਪੰਜਾਬੀ ਦਾ ਭੱਬਾ ਵੀ ਬੋਲਣ ਤੋਂ ਜਿਹੜੇ ਗੁਰੇਜ਼ ਕਰਦੇ ਨੇ ਜਦੋਂ ਉਹ ਆਪਣੀ ਪਾਰਟੀ ਦਾ ਨਾਂ ਲੈਂਦੇ ਨੇ, ਤੇ ਉਹ ਉਹ ਵੀਰ ਸੋਚਣਗੇ ਕਿ ਪੰਜਾਬ ਸੈਂਟਰ ਤੋਂ ਕੁਝ ਮਦਦ ਮੰਗ ਰਿਹਾ, ਪੰਜਾਬ ਆਪਣੇ ਲੋਕਾਂ ਨੇ ਆਪ ਦੁਬਾਰਾ ਖੜਾ ਕਰਨਾ ਹੈ। ਇਹ ਡਰਨ ਵਾਲੇ ਲੋਕ ਨਹੀਂ, ਇਹ ਖੜੇ ਹੋਣ ਵਾਲੇ ਲੋਕ ਨੇ। ਪਿਛਲਾ ਸਮਾਂ ਖੋਲ ਕੇ ਦੇਖ ਲਓ, ਕਿੰਨੇ ਵਾਰੀ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਪੰਜਾਬ ਫਿਰ ਸਟੈਂਡ ਹੁੰਦਾ ਰਿਹਾ। ਤੇ ਤੁਹਾਨੂੰ ਲੱਗਦਾ ਵੀ ਪੰਜਾਬ ਕਿਸੇ ਅੱਗੇ ਹੱਥ ਫੈਲਾਏਗਾ? ਇਹ ਸਰਕਾਰ ਦੀ ਡਿਊਟੀ ਬਣਦੀ ਹੈ ਇਹ। ਤੇ ਅਖੀਰ ਦੋਸਤੋ, ਜੇ ਮੈਂ ਗੱਲ ਕਰਾਂ ਇੱਥੇ ਸਰਕਾਰਾਂ ਦੀ ਨਾਕਾਮੀ ਦੀ, ਤੇ ਸਰਕਾਰਾਂ ਹੱਲੇ ਤੱਕ ਜਦੋਂ ਪਾਣੀ ਉਤਰ ਵੀ ਗਿਆ ਤਾਂ ਲੋਕਾਂ ਦੇ ਖੇਤਾਂ ਦੇ ਘਰਾਂ ਦੇ ਵਿੱਚ ਚਿੱਕੜ ਤੇ ਰੇਤ ਜਮ੍ਹਾਂ ਹੋਈ ਹੈ, ਹੱਲੇ ਤੱਕ ਵੀ ਅਸੈਸਮੈਂਟ ਤੇ ਅਸੈਸਮੈਂਟ ਕਰੀ ਜਾ ਰਹੇ ਨੇ।
ਰਾਹਤ ਪੈਕੇਜ ਜਿਹੜੇ ਅਨਾਉਂਸ ਹੋ ਰਹੇ ਨੇ, ਲੇਕਿਨ ਉਹ ਗਰਾਊਂਡ ਤੇ ਕਦੋਂ ਪਹੁੰਚਣਗੇ, ਲੋਕਾਂ ਦੇ ਵਿੱਚ ਕਦੋਂ ਉਹ ਚੀਜ਼ ਉਹਨਾਂ ਨੂੰ ਸਹੂਲਤ ਸਰਕਾਰੀ ਮਿਲੇਗੀ, ਇਹ ਲੱਗਦਾ ਸੋਚਣਾ ਪਏਗਾ ਸਾਨੂੰ। ਲੇਕਿਨ ਸੱਚਾਈ ਇਹ ਹੈ ਕਿ ਜਿਹੜੀਆਂ ਸੋਸ਼ਲ ਸੁਸਾਇਟੀਜ਼ ਨੇ, ਉਹ ਸੋਸ਼ਲ ਸੁਸਾਇਟੀਜ਼ ਜਿਹੜੇ ਧਾਰਮਿਕ ਸੰਸਥਾਵਾਂ ਵੀ, ਮੈਂ ਕਿਸੇ ਸਪੈਸ਼ਲੀ ਇੱਕ ਦਾ ਨਾਂ ਨਹੀਂ ਲਵਾਂਗਾ, ਉਹਨਾਂ ਨੇ ਜੋ ਪੰਜਾਬ ਲਈ ਕਰ ਦਿੱਤਾ ਉਹ ਸ਼ਾਇਦ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਸੀ, ਕਿਉਂਕਿ ਅਸੀਂ ਸੋਸ਼ਲ ਸੁਸਾਇਟੀਆਂ ਨੂੰ ਸਿਰਫ ਥੋੜ੍ਹਾ ਜਿਹਾ ਆਪਣੀ ਮਰਜ਼ੀ ਦੇ ਨਾਲ ਕੋਈ ਦਾਨ ਦਿੰਦੇ ਹਾਂ, ਇਹਦੇ ਵਿੱਚ ਸਾਡੀ ਮਜਬੂਰੀ ਨਹੀਂ ਹੈ। ਜੇ ਮੇਰਾ ਦਿਲ ਕਰਦਾ ਤੇ ਮੈਂ ਕਿਸੇ ਸੋਸ਼ਲ ਸੁਸਾਇਟੀ ਨੂੰ ਦਾਨ ਕਰਦਾ, ਲੇਕਿਨ ਇਹ ਸਰਕਾਰਾਂ ਜਿਹੜੀਆਂ ਅੱਜ ਮਗਰਮੱਛ ਦੇ ਅੱਥਰੂ ਰੋ ਰਹੀਆਂ ਨੇ, ਇਹਨਾਂ ਨੂੰ ਅਸੀਂ ਟੈਕਸ ਦਿੰਦੇ ਹਾਂ ਔਰ ਸਾਡੀ ਮਜਬੂਰੀ ਹੈ, ਅਸੀਂ ਜੀ ਐਸ ਟੀ ਵੀ ਪੇ ਕਰਦੇ ਹਾਂ, ਕੋਈ ਵੀ ਚੀਜ਼ ਖਰੀਦਦੇ ਹਾਂ ਉਹਦੇ ਉੱਤੇ ਟੈਕਸ ਦਿੰਦੇ ਹਾਂ, ਫਿਰ ਜਦੋਂ ਅਸੀਂ ਕੋਈ ਇਨਕਮ ਕਰਦੇ ਹਾਂ ਤੇ ਉਹਦੇ ਉੱਪਰ ਵੀ ਟੈਕਸ ਦਿੰਦੇ ਹਾਂ। ਤੇ ਇਸ ਕਰਕੇ ਸਰਕਾਰ ਦੀ ਇਹ ਲਾਇਬਿਲਿਟੀ ਬਣਦੀ ਹੈ ਕਿ ਜੇ ਜਨਤਾ ਕਿਸੇ ਮੁਸ਼ਕਿਲ 'ਚ ਆਉਂਦੀ ਹੈ ਤੇ ਉਹਦੇ ਵਿੱਚ ਸਰਕਾਰ ਨੇ ਉਹਦੀ ਬਾਂਹ ਫੜਨੀ ਹੁੰਦੀ ਹੈ, ਨਾ ਕਿ ਸੋਸ਼ਲ ਸੁਸਾਇਟੀਆਂ ਨੇ। ਹਮੇਸ਼ਾ ਮੈਂ ਦੋਸਤੋ ਗੱਲ ਕੀਤੀ ਹੈ ਧਰਮ ਦੇ ਵਿਰੋਧੀਆਂ ਦੀ, ਜਿਹੜੇ ਲੋਕ ਕੱਟੜਤਾ ਦੀ ਗੱਲ ਕਰਦੇ ਨੇ, ਧਰਮ ਦੀ ਗੱਲ ਕਰਦੇ ਨੇ, ਮੈਂ ਉਹਨਾਂ ਦੇ ਹਮੇਸ਼ਾ ਖਿਲਾਫ ਰਿਹਾ। ਲੇਕਿਨ ਅੱਜ ਸਿਰ ਝੁਕਦਾ ਉਹਨਾਂ ਸੁਸਾਇਟੀਆਂ ਦੇ ਅੱਗੇ, ਉਹਨਾਂ ਸੋਸ਼ਲ ਵਰਕਰਾਂ ਦੇ ਅੱਗੇ, ਜਿਨ੍ਹਾਂ ਨੇ ਪੰਜਾਬ ਦੀ ਬਾਂਹ ਫੜੀ ਹੈ, ਪੰਜਾਬ ਨੂੰ ਮੁੜ ਖੜ੍ਹਾ ਹੋਣ ਲਈ ਦੁਬਾਰਾ ਸਟੈਂਡ ਕੀਤਾ। ਧੰਨਵਾਦ।